ਕਈ ਵਾਰ ਅੱਖਾਂ ਨਾਲ ਦੇਖਿਆ ਹੋਇਆ ਤੇ ਕੰਨਾਂ ਨਾਲ ਸੁਣਿਆ ਵੀ ਝੂਠ ਹੋ ਜਾਂਦਾ। ਕੁਝ ਇਦਾਂ ਦੀਆਂ ਘਟਨਾ ਆਪਣੇ ਆਲੇ ਦੁਆਲੇ ਹੋ ਜਾਂਦੀਆਂ ਨੇ। ਸੋ ਇਦਾਂ ਦੀ ਹੀ ਘਟਨਾ ਇੱਕ 1902 ਦੇ ਵਿੱਚ ਅਮਰੀਕਾ ਦੇ ਵਿੱਚ ਐਡਗਰ ਕੈਸੀ ਨਾਂ ਦੇ ਬੰਦੇ ਨਾਲ ਹੁੰਦੀ ਆ। ਐਡਗਰ ਕੈਸੀ, ਜਿਹਦਾ ਜਨਮ 1877 ਨੂੰ ਅਮਰੀਕਾ ਦੇ ਵਿੱਚ ਹੁੰਦਾ। 1902 ਦੇ ਵਿੱਚ ਇਹ ਬੰਦੇ ਦੇ ਸੱਟ ਲੱਗਦੀ ਹੈ ਤੇ ਜਿਹਦੇ ਸੱਟ ਲੱਗਣ ਦੇ ਕਾਰਨ ਇਹ ਕੋਮਾ ਦੇ ਵਿੱਚ ਚਲਾ ਜਾਂਦਾ। ਲੰਮਾ ਸਮਾਂ ਕੋਮਾ ਦੇ ਵਿੱਚ ਰਹਿਣ ਵੱਲੋਂ ਜਦੋਂ ਡਾਕਟਰ ਬੇਵੱਸ ਹੋ ਜਾਂਦੇ ਆ, ਤਾਂ ਇਹ ਬੰਦਾ ਇੱਕ ਦਿਨ ਆਪਣੇ ਆਪ ਹੀ ਕੋਮਾ ਦੇ ਵਿੱਚ ਗਿਆ ਹੋਇਆ ਆਪਣੇ ਆਪ ਹੀ ਬੋਲਦਾ ਵਾ ਤੇ ਕੁਝ ਦਵਾਈਆਂ ਦੇ ਨਾਂ ਦੱਸਦਾ ਕਿ ਜੇਕਰ ਇਹ ਦਵਾਈਆਂ ਮੈਨੂੰ ਲਿਆ ਕੇ ਲਾਈਆਂ ਜਾਣ ਤਾਂ ਮੈਂ ਠੀਕ ਹੋ ਜਾਊਂਗਾ, ਕਿ ਮੈਂ ਦਰਖਤ ਤੋਂ ਡਿੱਗ ਪਿਆ ਸੀਗਾ, ਜਿਸ ਦੇ ਨਾਲ ਮੇਰੀ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਚੁੱਕੀ ਆ ਤੇ ਜੇ ਮੈਨੂੰ ਇਹ ਦਵਾਈਆਂ ਨਾ ਲਾਈਆਂ ਗਈਆਂ ਤਾਂ ਮੈਂ ਜਲਦੀ ਹੀ ਮਰ ਜਾਵਾਂਗਾ। ਡਾਕਟਰ ਜਿਹੜੇ ਉਸ ਸਮੇਂ ਹੁੰਦੇ ਆ ਕਿ ਜਿੱਥੇ ਇੰਨਾ ਇਲਾਜ ਜਿਹੜਾ ਇਸ ਬੰਦੇ ਦਾ ਕੀਤਾ ਕਿ ਜਿਹੜੀਆਂ ਦਵਾਈਆਂ ਇਹ ਕਹਿ ਰਿਹਾ ਵਾ ਤੇ ਜੇ ਆਪਾਂ ਇਹ ਦਵਾਈਆਂ ਵੀ ਵਰਤ ਕੇ ਵੇਖ ਲਈਏ ਤਾਂ ਹੋ ਸਕਦਾ ਕਿ ਇਹ ਬੰਦਾ ਠੀਕ ਹੋ ਜਾਵੇ। ਸੋ ਡਾਕਟਰਾਂ ਦੁਆਰਾ ਇਦਾਂ ਹੀ ਕੀਤਾ ਜਾਂਦਾ, ਜਿਹੜੀਆਂ ਦਵਾਈਆਂ ਇਹ ਐਡਗਰ ਕੈਸੀ ਨੇ ਦੱਸੀਆਂ ਹੁੰਦੀਆਂ, ਡਾਕਟਰ ਉਹਨਾਂ ਨੂੰ ਖੋਜ ਕੇ ਲਿਆ ਕੇ ਇਸ ਬੰਦੇ ਨੂੰ ਲਾਉਂਦੇ ਆ ਤੇ ਕੁਝ ਸਮੇਂ ਬਾਅਦ ਹੀ ਇਹ ਜਿਹੜਾ ਬੰਦਾ ਵਾ ਇਹ ਪੂਰੀ ਤਰ੍ਹਾਂ ਠੀਕ ਹੋ ਜਾਂਦਾ। ਜਿੱਥੇ ਕਿ ਇਹ ਬੰਦਾ ਠੀਕ ਹੁੰਦਾ, ਉੱਥੇ ਹੀ ਇਸ ਦੇ ਪਰਿਵਾਰ ਅਤੇ ਡਾਕਟਰਾਂ ਦੇ ਲਈ ਅਤੇ ਲੋਕਾਂ ਦੇ ਲਈ ਇਹ ਇੱਕ ਹੈਰਾਨ ਕਰਨ ਦੇ ਵਾਲੀ ਘਟਨਾ ਸੀਗੀ। ਕਿੱਦਾਂ ਇੱਕ ਬੰਦਾ ਜਿਹੜਾ ਲੰਮਾ ਸਮਾਂ ਕੋਮਾ ਦੇ ਵਿੱਚ ਰਹਿਣ ਪਿੱਛੋਂ ਆਪਣੇ ਆਪ ਹੀ ਦਵਾਈਆਂ ਦੇ ਨਾਂ ਦੱਸਦਾ ਤੇ ਬਾਅਦ ਵਿੱਚ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਵਾ। ਉਸ ਸਮੇਂ ਜਿਹੜੀ ਇਹ ਘਟਨਾ ਹੁੰਦੀ ਹੈ ਤਾਂ ਅਮਰੀਕਾ ਦੇ ਵਿੱਚ ਇਹ ਬੰਦਾ ਅਖਬਾਰਾਂ ਦੀ ਹੈਡਲਾਈਨ ਬਣ ਚੁੱਕਿਆ ਸੀਗਾ। ਇਸ ਤੋਂ ਬਾਅਦ ਇਸ ਬੰਦੇ ਨੇ ਔਨ ਰਿਕਾਰਡ, ਇਸ ਨੇ ਆਪਣੀ ਬਾਇਓਗ੍ਰਾਫੀ ਦੇ ਵਿੱਚ ਦੱਸਿਆ, 30,000 ਦੇ ਲਗਭਗ ਜਿਹੜੇ ਸਫਲ ਮਰੀਜ਼ਾਂ ਦਾ ਇਸੇ ਤਰ੍ਹਾਂ ਹੀ ਇਲਾਜ ਕੀਤਾ। ਇੱਕ ਘਟਨਾ ਹੁੰਦੀ ਹੈ ਕਿ ਅਮਰੀਕਾ ਦੇ ਵਿੱਚ ਇੱਕ ਕਰੋੜਪਤੀ ਦੀ ਘਰਵਾਲੀ ਬਿਮਾਰ ਹੋ ਜਾਂਦੀ ਆ। ਉਹ ਬੰਦਾ ਵੀ ਇਸ ਬੰਦੇ ਕੋਲੇ ਪਹੁੰਚ ਕਰਦਾ ਤੇ ਇਹ ਬੰਦਾ ਉਹਨੂੰ ਦਵਾਈਆਂ ਲਿਖ ਕੇ ਦਿੰਦਾ, ਪਰ ਉਹ ਦਵਾਈਆਂ ਕਿਤੇ ਵੀ ਨਹੀਂ ਮਿਲਦੀਆਂ। ਤੇ ਉਸ ਤੋਂ ਬਾਅਦ ਜਿਹੜਾ ਉਹ ਬੰਦਾ ਅਖਬਾਰ ਦੇ ਵਿੱਚ ਖਬਰ ਦਿੰਦਾ ਕਿ ਜਿਸ ਕਿਸੇ ਕੋਲ ਵੀ ਇਹ ਦਵਾਈਆਂ ਨੇ ਤਾਂ ਉਹ ਉਸ ਤੱਕ ਪਹੁੰਚ ਕਰੇ ਅਤੇ ਉਹ ਬੰਦਾ ਉਸ ਨੂੰ ਇਨਾਮ ਦੇਵੇਗਾ। ਸੋ ਇਦਾਂ ਹੀ ਦੁਨੀਆ ਦੇ ਇੱਕ ਕੋਨੇ ਵਿੱਚੋਂ ਉਸ ਬੰਦੇ ਨੂੰ ਖੱਤ ਆਉਂਦਾ ਕਿ ਇਹ ਦਵਾਈ ਮੇਰੇ ਪਿਓ ਨੇ ਬਣਾਉਣ ਲਈ ਸ਼ੁਰੂ ਤਾਂ ਕੀਤੀ ਸੀ, ਫਾਰਮੂਲਾ ਮੇਰੇ ਕੋਲੇ ਹੈ, ਪਰ ਇਹ ਮਾਰਕੀਟ ਦੇ ਵਿੱਚ ਤਿਆਰ ਨਹੀਂ ਹੋ ਸਕੀ। ਉਸ ਤੋਂ ਬਾਅਦ ਉਸ ਫਾਰਮੂਲੇ ਨੂੰ ਅਮਰੀਕਾ ਲਿਜਾਇਆ ਜਾਂਦਾ ਤੇ ਅਮਰੀਕਾ ਦੇ ਵਿੱਚ ਉਹ ਦਵਾਈ ਤਿਆਰ ਕੀਤੀ ਜਾਂਦੀ ਆ। ਤਿਆਰ ਕਰਨ ਤੋਂ ਬਾਅਦ ਉਸ ਜਿਹੜੀ ਕਰੋੜਪਤੀ ਔਰਤ ਹੁੰਦੀ ਆ, ਉਹਨੂੰ ਲਾਈ ਜਾਂਦੀ ਹੈ ਤੇ ਉਹ ਠੀਕ ਹੋ ਜਾਂਦੀ ਆ। ਸੋ ਇਦਾਂ ਦੀ ਹੀ ਇੱਕ ਘਟਨਾ ਹੋਰ ਹੁੰਦੀ ਹੈ। ਐਡਗਰ ਕੈਸੀ ਕੋਲ ਇੱਕ ਬੰਦਾ ਹੋਰ ਪਹੁੰਚ ਕਰਦਾ, ਜਿਹੜਾ ਕਿ ਬਹੁਤ ਜ਼ਿਆਦਾ ਬਿਮਾਰ ਹੁੰਦਾ ਵਾ ਤੇ ਐਡਗਰ ਕੈਸੀ ਉਸ ਨੂੰ ਕੁਝ ਦਵਾਈਆਂ ਲਿਖ ਕੇ ਦਿੰਦਾ, ਪਰ ਜਿਹੜੀਆਂ ਮਾਰਕੀਟ ਦੇ ਵਿੱਚ ਨਹੀਂ ਹੁੰਦੀਆਂ। ਪਰ ਸਾਲ ਬਾਅਦ ਉਹੀ ਦਵਾਈਆਂ ਦਾ ਇੱਕ ਵਿਗਿਆਪਨ ਆ ਜਿਹੜਾ ਅਖਬਾਰ ਦੇ ਉੱਤੇ ਛਪਦਾ ਤੇ ਉਸ ਤੋਂ ਬਾਅਦ ਜਦੋਂ ਬੰਦਾ ਉਹ ਦਵਾਈ ਨੂੰ ਲੈਂਦਾ ਤਾਂ ਉਹ ਬੰਦਾ ਵੀ ਠੀਕ ਹੋ ਜਾਂਦਾ। ਸੋ ਇਦਾਂ ਐਡਗਰ ਕੈਸੀ ਨੇ ਆਪਣੇ ਆਪ ਨੂੰ, ਜਦੋਂ ਇਹ ਬੰਦਾ ਅੱਖਾਂ ਮੀਚਦਾ ਸੀ ਜਾਂ ਨੀਂਦ ਦੇ ਵਿੱਚ ਜਾਂਦਾ ਸੀਗਾ, ਤਾਂ ਕੁਝ ਅਜਿਹੀਆਂ ਭਵਿੱਖਬਾਣੀਆਂ ਕਰਦਾ ਸੀ ਜਿਹਦਾ ਕਿ ਉਸ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਸੀ। ਸੋ ਬੜੀਆਂ ਇੰਟਰਵਿਊਆਂ ਇਸ ਬੰਦੇ ਦੀਆਂ ਹੋਈਆਂ, ਪਰ ਇਸ ਬੰਦੇ ਨੇ ਕਦੇ ਵੀ ਆਪਣੇ ਆਪ ਨੂੰ ਕਿਸੇ ਸ਼ਕਤੀ ਦਾ ਜਾਂ ਕਿਸੇ ਹੋਰ ਗਿਆਨ ਹੋਣ ਦਾ ਦਾਅਵਾ ਨਹੀਂ ਕੀਤਾ ਸੀਗਾ, ਜਾਂ ਆਪਾਂ ਕਹਿ ਲਈਏ ਇਹ ਬੰਦਾ ਡਾਕਟਰ ਸੀਗਾ, ਜਿਸ ਕਰਕੇ ਇਹ ਦਵਾਈਆਂ ਬਾਰੇ ਜਾਣਕਾਰੀ ਰੱਖਦਾ ਸੀਗਾ। ਸੋ ਇਹ ਬੰਦਾ ਇੱਕ ਆਮ ਸਧਾਰਨ ਇਨਸਾਨ ਸੀਗਾ।
ਪਰ ਇਹ ਬੰਦੇ ਦੇ ਦੱਸਣ ਦੇ ਅਨੁਸਾਰ ਬਾਇਓਗ੍ਰਾਫੀ ਦੇ ਵਿੱਚ ਕਿ ਇਸ ਨੂੰ ਖੁਦ ਵੀ ਇਹ ਨਹੀਂ ਪਤਾ ਹੁੰਦਾ ਕਿ ਜਦੋਂ ਇਹ ਕੋਮਾ ਦੇ ਵਿੱਚ ਜਾਂਦਾ ਜਾਂ ਇਹ ਅੱਖਾਂ ਮੀਚਦਾ ਕਿ ਇਹ ਕੀ ਕਹਿ ਰਿਹਾ ਹੁੰਦਾ। ਸੋ ਇਸ ਬੰਦੇ ਨੇ ਕਦੇ ਵੀ ਆਪਣੇ ਆਪ ਨੂੰ ਕਿਸੇ ਸ਼ਕਤੀ ਹੋਣ ਦਾ ਦਾਅਵਾ ਨਹੀਂ ਕੀਤਾ, ਸਿਰਫ ਤੇ ਸਿਰਫ ਇਸਨੇ ਇਸ ਦੀ ਜ਼ਿੰਦਗੀ ਦੇ ਨਾਲ ਚਮਤਕਾਰ ਹੀ ਹੋਏ। ਸੋ ਇਸ ਬੰਦੇ ਨੇ ਉਸ ਟਾਈਮ ਕਈ ਭਵਿੱਖਬਾਣੀਆਂ ਵੀ ਕੀਤੀਆਂ, ਜਿਨ੍ਹਾਂ ਵਿੱਚੋਂ ਇਹਨੇ ਇੰਡੀਆ ਦੇ ਬਾਰੇ ਭਵਿੱਖਬਾਣੀ ਕੀਤੀ ਸੀਗੀ ਕਿ ਇੰਡੀਆ ਜਲਦੀ ਹੀ ਜਿਹੜਾ ਅੰਗਰੇਜ਼ਾਂ ਦੇ ਪੰਜੇ ਵਿੱਚੋਂ ਆਜ਼ਾਦ ਹੋ ਜਾਊਗਾ। ਬਾਅਦ ਵਿੱਚ ਜਿੱਦਾਂ ਵੀ ਮਰਜ਼ੀ ਕਾਰਨ ਬਣੇ, ਪਰ ਇਹ ਜਿਹੜੀ ਭਵਿੱਖਬਾਣੀ ਸੀਗੀ ਇਹ ਬੰਦੇ ਦੀ ਸੱਚ ਸਾਬਤ ਹੋਈ, ਜਾਂ ਇਸ ਨੇ ਜਿਹੜੀਆਂ ਹੋਰ ਭਵਿੱਖਬਾਣੀਆਂ ਕੀਤੀਆਂ ਸੀਗੀਆਂ ਉਹ ਵੀ ਹੌਲੀ-ਹੌਲੀ ਸੱਚ ਹੁੰਦੀਆਂ ਜਾ ਰਹੀਆਂ ਨੇ। ਸੋ ਇਹ ਜਿਹੜਾ ਬੰਦਾ ਸੀ, ਇਹਦੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਏ ਤੇ ਇਸ ਨੇ ਇਹਨਾਂ ਚਮਤਕਾਰਾਂ ਪਿੱਛੇ ਆਪਣੇ ਆਪ ਨੂੰ ਵਿਗਿਆਨ ਦਾ ਹੀ ਕਾਰਨ ਕਿ ਜਦੋਂ ਇਹ ਬੰਦਾ ਕੋਮਾ ਦੇ ਵਿੱਚ ਜਾਂਦਾ, ਉਸ ਦਾ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ ਤੇ ਉਸ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਸ ਦੇ ਨਾਲ ਕੀ ਹੋ ਰਿਹਾ ਜਾਂ ਉਹ ਕੀ ਬੋਲ ਰਿਹਾ ਵਾ। 1845 ਦੇ ਵਿੱਚ ਇਸ ਬੰਦੇ ਦੀ ਮੌਤ ਹੋ ਜਾਂਦੀ ਹੈ। 1845 ਤੋਂ ਲੈ ਕੇ ਅੱਜ ਤੱਕ ਵੀ ਅਮਰੀਕਾ ਇਸ ਦੁਆਰਾ ਜਿਹੜੀਆਂ ਬੋਲੀਆਂ ਗਈਆਂ ਦਵਾਈਆਂ ਨੇ ਜਾਂ ਜਿਹੜੀਆਂ ਇਸਨੇ ਖੋਜਾਂ ਕੀਤੀਆਂ ਜਾਂ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ, ਉਹਨਾਂ ਤੇ ਰਿਸਰਚਾਂ ਅੱਜ ਤੱਕ ਵੀ ਅਮਰੀਕਾ ਜਿਹੜਾ ਕਰ ਰਿਹਾ ਵਾ। ਸੋ ਇਹ ਸੀਗੀ ਜੀ ਐਡਗਰ ਕੈਸੀ ਨਾਂ ਦੇ ਬੰਦੇ ਦੀ ਕਹਾਣੀ, ਜਿਹਦੀ ਜ਼ਿੰਦਗੀ ਇੱਕ ਚਮਤਕਾਰਾਂ ਨਾਲ ਭਰੀ ਪਈ ਸੀਗੀ। ਸੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਜਾਣਕਾਰੀ ਨੂੰ ਦੂਜਿਆਂ ਨਾਲ ਵੀ ਸ਼ੇਅਰ ਕਰਿਓ ਤੇ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ।